ਪੰਜਾਬ ਦੇ ਉਸ ਜਗ੍ਹਾ ਦੇ ਹਾਲਾਤ ਨੇ ਜਿੱਥੇ ਕਦੇ ਪੰਜਾਬ ਦੇ ਡਾਕਟਰ ਰਹਿੰਦੇ ਸੀਗੇ। ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਵੀਹ ਪੱਚੀ ਬੈੱਡਾਂ ਦੇ ਹਸਪਤਾਲ ਬਣਾਏ ਗਏ, ਉਸ ਤੋਂ ਬਾਅਦ ਨਾਲ ਡਾਕਟਰਾਂ ਦੇ ਰਹਿਣ ਦੇ ਵੀ ਪ੍ਰਬੰਧ ਕੀਤੇ ਗਏ। ਪਰ ਅੱਜ ਦੇ ਹਾਲਾਤ ਇੱਥੇ ਇਹ ਨੇ ਕਿ ਇੱਥੇ ਨਜ਼ਦੀਕੀ ਖੇਡਦੇ ਹੋਏ ਛੋਟੇ ਬੱਚੇ ਮਿਲ ਜਾਣਗੇ, ਜਿੱਥੇ ਕਿ ਕੂਈਆਂ ਤੱਕ ਜਿਹੜੀਆਂ ਟੋਇਲਟ ਦੀਆਂ ਕੂਈਆਂ ਨੇ ਉਹ ਖੁੱਲ੍ਹੀਆਂ ਪਈਆਂ ਨੇ ਅਤੇ ਨਾਲ ਸੀਵਰੇਜ ਨੇ ਜਿਹੜੇ ਉਹ ਖੁੱਲ੍ਹੇ ਪਏ ਨੇ। ਕਦੇ ਕੋਈ ਵੀ ਜਿਹੜਾ ਹਾਦਸਾ ਉਹ ਵਾਪਰ ਸਕਦਾ ਹੈਗਾ। ਇੱਥੋਂ ਤੱਕ ਕਿ ਇਹਨਾਂ ਇਮਾਰਤਾਂ ਦੇ ਜਿਹੜੀਆਂ ਦੀਵਾਰਾਂ ਨੇ ਉਹਨਾਂ ਦੀ ਹਾਲਤ ਤਾਂ ਹਾਲੇ ਠੀਕ ਪਈ ਹੈ, ਪਰ ਜਿੰਨੇ ਵੀ ਦਰਵਾਜ਼ੇ ਨੇ ਜਾਂ ਖਿੜਕੀਆਂ ਨੇ ਉਹ ਟੁੱਟ ਚੁੱਕੀਆਂ ਨੇ। ਪੰਜਾਬ ਦੇ ਸਿਹਤ ਸਹੂਲਤਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਪੰਜਾਬ ਦੇ ਵਿੱਚ ਸਿਹਤ ਕ੍ਰਾਂਤੀ ਆ ਚੁੱਕੀ ਹੈ, ਪਰ ਇਹਨਾਂ ਹਸਪਤਾਲਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਹੈ। ਮੁਹੱਲਾ ਕਲੀਨਿਕਾਂ ਨੂੰ ਜਿਹੜਾ ਉਹ ਵੱਧ ਤੋਂ ਵੱਧ ਪ੍ਰਚਾਰਿਆ ਜਾ ਰਿਹਾ ਹੈ। ਸੋ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਦੀ ਅਜਿਹੀ ਤਸਵੀਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਰਾਏ ਦਿਓ ਤੇ ਵੀਡੀਓ ਸ਼ੇਅਰ ਕਰਿਓ।